ਅਸੀਂ ਸਾਰੇ ਇੱਕ ਮੰਚ ਤੇ ਇਕੱਠੇ ਹੋਵਾਂਗੇ। ਉਹ ਮੀਟਿੰਗ ਕਰਕੇ ਅਸੀਂ ਭਾਰਤ ਕਾਲ ਬੰਦ ਕਰਨ ਦੀ ਕਾਲ ਵੀ ਦੇ ਸਕਦੇ ਜੇ ਅਮਿਤ ਸ਼ਾਹ ਨੇ ਮਾਫੀ ਨਾ ਮੰਗੀ ਤਾਂ।
ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬਾਬਾ ਸਾਹਿਬ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਬੀਜੇਪੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਅਮਿਤ ਸ਼ਾਹ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਅੱਜ ਜਿਹੜਾ ਸਾਡਾ ਸਮਾਗਮ ਹੈ, ਉਹ ਕਾਂਗਰਸ ਦੇ ਹਾਈ ਕਮਾਂਡ ਦੇ ਆਦੇਸ਼ਾਂ ਅਨੁਸਾਰ ਜੋ ਅੱਜ ਤੋਂ ਕਈ ਸੌ ਵਰ੍ਹਿਆਂ ਪਹਿਲਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਮਨੂ ਸਮ੍ਰਿਤੀ ਨੂੰ ਸਾੜਿਆ ਸੀ, ਸੋ ਅਸੀਂ ਉਸੇ ਪਰੰਪਰਾ ਨੂੰ ਲਾਗੂ ਰੱਖਦੇ ਹੋਏ, ਜਾਰੀ ਕਰਦੇ ਹੋਏ ਅੱਜ ਮਨੂ ਸਮ੍ਰਿਤੀ ਦੀਆਂ ਕਾਪੀਆਂ ਸਾੜੀਆਂ। ਵਿਰੋਧ ਸਾਡਾ ਇਹ ਹੈ ਕਿ ਜਿਹੜੀ ਬੀਜੇਪੀ ਦੀ ਦਲਿਤ ਵਿਰੋਧੀ ਸਰਕਾਰ ਹੈ, ਉਹਦੀਆਂ ਜਿਹੜੀਆਂ ਦਲਿਤਾਂ ਦੇ ਵਿਰੋਧੀ ਗਤੀਵਿਧੀਆਂ ਉਹ ਸਾਹਮਣੇ ਆ ਰਹੀਆਂ। ਜਿਵੇਂ ਕਿ ਪਿਛਲੇ ਦਿਨੀਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਅਪਰਾਧ ਸ਼ਬਦ ਜਿਹੜੇ ਬੋਲੇ ਆ ਅਮਿਤ ਸ਼ਾਹ ਨੇ, ਤੇ ਸਰਕਾਰ ਨੇ ਜਾਂ ਰਾਸ਼ਟਰਪਤੀ ਜੀ ਨੂੰ ਅਸੀਂ ਇਹ ਸੁਨੇਹਾ ਦੇਣਾ ਚਾਹੁੰਦੇ ਆ ਕਿ ਉਹ ਅਮਿਤ ਸ਼ਾਹ ਤੇ ਬਣਦੀ ਕਾਰਵਾਈ ਹੈ ਜਿਹੜੀ ਉਹ ਬਣਨੀ ਚਾਹੀਦੀ ਹੈ। ਜਿਹੜੇ ਉਹ ਸ਼ਬਦ ਬੋਲੇ ਆ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਬਾਰੇ, ਉਹਨਾਂ ਦੇ ਨਾਲ ਸਾਡੇ ਦਲਿਤਾਂ ਨੂੰ ਜਿਹੜਾ ਹੈਗਾ ਹਿਰਦੇ ਹੈ ਉਹ ਵਲੂੰਧਰੇ ਗਏ ਆ। ਸੋ ਸਾਨੂੰ ਉਹਨੂੰ ਮਾਫੀ ਤੇ ਮੰਗਣੀ ਚਾਹੀਦੀ ਅਮਿਤ ਸ਼ਾਹ ਨੂੰ, ਤੇ ਉਸ ਤੇ ਜਿਹੜਾ ਹੈਗਾ ਸਰਕਾਰ ਨੂੰ ਹੈ ਜਿਹੜੀ ਉਹਦੇ ਤੇ ਕਾਰਵਾਈ ਜਿਹੜੀ ਹੈ ਬਣਦੀ ਕਰਨੀ ਚਾਹੀਦੀ ਹੈ।
ਮਨੂ ਸਿਮਰਤੀ ਦੇ ਬਾਰੇ ਜਿਹੜੀਆਂ ਕਾਪੀਆਂ ਸਾੜੀਆਂ ਗਈਆਂ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਮਨੂ ਸਮ੍ਰਿਤੀ ਇੱਕ ਦਲਿਤ ਵਿਰੋਧੀ ਜਿਹੜੀ ਹੈ ਮਨੂ ਵੱਲੋਂ ਲਿਖੀ ਗਈ ਹੈ, ਜਿਹਦੇ ਵਿੱਚ ਆਮ ਹੀ ਪ੍ਰਚਲਿਤ ਗੱਲ ਹੈ, ਨਾਰੀ, ਧੋਰ, ਸ਼ੂਦਰ ਤੀਨੋਂ ਪਟਕਨ ਕੇ ਅਧਿਕਾਰੀ, ਜਦ ਕਿ ਭਗਵਾਨ ਵਾਲਮੀਕੀ ਰਾਮਾਇਣ ਇਹ ਕਹਿੰਦੀ ਹੈ, ਜਨਨੀ ਔਰ ਜਨਮ ਭੂਮੀ ਸਵਰਗ ਸੇ ਬੜ੍ਹਕਰ। ਕਿੰਨਾ ਅੰਤਰ ਹੈ ਦੋਨਾਂ ਗੱਲਾਂ ਦੇ ਵਿੱਚ। ਸੋ ਸਾਡਾ ਜਿਹੜਾ ਭਾਰਤੀ ਸੰਵਿਧਾਨ ਹੈ, ਜੋ ਉਸ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਹੈ, ਸਾਡਾ ਸੰਵਿਧਾਨ ਹਰੇਕ ਜਾਤੀ ਨੂੰ, ਭਾਰਤ ਦੇ ਅੰਦਰ ਜਨਮੀ ਧੀ ਨੂੰ, ਭੈਣ ਨੂੰ, ਮਾਂ ਨੂੰ, ਸਭ ਨੂੰ ਬਰਾਬਰ ਦੇ ਅਧਿਕਾਰ ਦਿੰਦਾ ਹੈ। ਹਰੇਕ ਬੰਦੇ ਲਈ ਇੱਕੋ ਜਿਹਾ ਜਿਹੜਾ ਹੈਗਾ ਸੰਵਿਧਾਨ ਹੈ ਤੇ ਸਾਨੂੰ ਵੋਟ ਪਾਉਣ ਦਾ ਅਧਿਕਾਰ ਹੈ ਜਿਹੜਾ ਉਹ ਸੰਵਿਧਾਨ ਦਿੰਦਾ। ਅਸੀਂ ਸੰਵਿਧਾਨ ਨੂੰ ਮੰਨਦੇ ਹਾਂ, ਮਨੂ ਸਮ੍ਰਿਤੀ ਨੂੰ ਨਹੀਂ।
ਤੁਹਾਨੂੰ ਕੀ ਲੱਗਦਾ, ਜਿਵੇਂ ਰੋਸ ਮੁਜ਼ਾਹਰਾ ਚੱਲ ਰਿਹਾ ਆ, ਦਿਨ ਬਰ ਦਿਨ ਜਿਵੇਂ ਰੋਸ ਵੱਧ ਰਿਹਾ ਹੈ ਦਲਿਤਾਂ 'ਚ, ਅਮਿਤ ਸ਼ਾਹ ਕਿਤੇ ਮਾਫੀ ਮੰਗਣ ਦੇ ਕਾਬਲ ਆਊਗਾ?
ਜੇ ਨਾ ਆਊਗਾ ਜੀ ਤੇ ਅਸੀਂ ਜਿਹੜਾ ਸੰਘਰਸ਼ ਹੈ ਪੂਰੇ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਦਿਨ ਬ ਦਿਨ ਵੱਧਦਾ ਹੀ ਜਾਏਗਾ।
ਜਿਵੇਂ ਦਲਿਤ ਸਮਾਜ ਘੱਟ ਉੱਠ ਰਿਹਾ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਜਦੋਂ ਇਹ ਸਾਡਾ ਸੁਨੇਹਾ ਅਸੀਂ ਘਰ ਘਰ ਤੱਕ ਲੈ ਕੇ ਜਾਵਾਂਗੇ, ਜੇ ਕੋਈ ਸਾਡੇ ਰੱਬ ਤੋਂ ਘੱਟ ਨਹੀਂ, ਰੱਬ ਹੈ, ਸਾਡੇ ਦਲਿਤਾਂ ਦੇ ਰੱਬ ਹੈ, ਭਾਰਤ ਦੇ ਅੰਦਰ ਜੰਮੀ ਹਰ ਉਹ ਔਰਤ ਦਾ ਰੱਬ ਹੈ ਜਿਹਨੂੰ ਬਰਾਬਰ ਦੇ ਅਧਿਕਾਰ ਲੈ ਕੇ ਦਿੱਤੇ ਆ ਡਾਕਟਰ ਭੀਮ ਰਾਓ ਅੰਬੇਦਕਰ ਨੇ ਭਾਰਤੀ ਸੰਵਿਧਾਨ ਦੇ ਰਾਹੀਂ। ਮਨੋ ਸਮ੍ਰਿਤੀ ਜਿਹੜੀ ਆ ਦਾਸੀ ਪ੍ਰਥਾ, ਜਿਹੜੀ ਕੁੜੀ ਨੂੰ ਜੇ ਉਹਦਾ ਪਤੀ ਮਰ ਜਾਂਦਾ, ਵਿਧਵਾ ਹੋ ਜਾਂਦੀ ਸੀ, ਸਤੀ ਪ੍ਰਥਾ ਉਹ ਬੰਦ ਕੀਤੀ ਤੇ ਜਿਹਦੇ ਨਾਲ ਕੀ ਹੈ ਪਤਨੀ, ਕੁੜੀ, ਹਰ ਔਰਤ ਨੂੰ ਜਿਹੜੀ ਆਪਦੀ ਮਾਂ ਪਿਓ ਦੀ ਜਾਇਦਾਦ ਦੇ ਵਿੱਚੋਂ ਹਿੱਸੇਦਾਰ ਦਾ ਜਿਹੜਾ ਬਣਾਇਆ, ਉਹ ਭਾਰਤੀ ਸੰਵਿਧਾਨ ਨੇ ਬਣਾਇਆ, ਉਹ ਜੋ ਕਿ ਬਿਲਕੁਲ ਵਧੀਆ ਹੈ, ਚੰਗਾ ਹੈ। ਔਰ ਅੱਜ ਤੱਕ 70 ਸਾਲਾਂ ਤੋਂ ਜੋ ਸਰਕਾਰ ਜੋ ਇੱਥੋਂ ਭਾਰਤ ਦਾ ਸਭ ਤੋਂ ਵੱਡਾ ਲੋਕਤੰਤਰ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਇੱਕ ਸੰਵਿਧਾਨ ਦੇ ਵਿੱਚ ਸਮੋਇਆ ਹੋਇਆ ਔਰ ਬੜੇ ਵਧੀਆ ਢੰਗ ਨਾਲ ਚੱਲ ਰਹੀ। ਪਰ ਜਦੋਂ ਦੀ ਬੀਜੇਪੀ ਦੀ ਸਰਕਾਰ ਆਈ ਹੈ, ਇਹ ਭਾਰਤੀ ਸੰਵਿਧਾਨ ਨੂੰ ਤੋੜਨ ਦੀ, ਮਰੋੜਨ ਦੀਆਂ ਗੱਲਾਂ ਕਰਦੀ ਹੈ। ਇਹ ਦਲਿਤ ਵਿਰੋਧੀ ਸਰਕਾਰ ਹੈ। ਅਸੀਂ ਰਾਸ਼ਟਰਪਤੀ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜੋ ਅਮਿਤ ਸ਼ਾਹ ਨੇ ਸਾਡੇ ਰਹਿਬਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਅਪਸ਼ਬਦ ਬੋਲੇ ਆ, ਉਹਨਾਂ ਦੀ ਸ਼ਾਨ ਦੇ ਖਿਲਾਫ ਜਿਹੜਾ ਬੋਲਿਆ ਹੈਗਾ, ਇਹਦੇ ਤੇ ਸਾਡਾ ਸੰਘਰਸ਼ ਵੱਧਦਾ ਹੀ ਜਾਣਾ, ਦਿਨ ਬ ਦਿਨ ਵਧੇਗਾ, ਹੋਰ ਵਧੇਗਾ। ਜੇ ਅਮਿਤ ਸ਼ਾਹ ਨੇ ਮਾਫੀ ਨਾ ਮੰਗੀ ਤੇ ਬੀਜੇਪੀ ਨੇ ਜਾਂ ਰਾਸ਼ਟਰਪਤੀ ਨੇ ਉਹਨਾਂ ਨੇ ਕੋਈ ਕਾਰਵਾਈ ਬਣਦੀ ਨਹੀਂ ਕੀਤੀ ਤਾਂ।
ਜਿਵੇਂ ਅਕਸਰ ਹੀ ਦਿਨਾਂ 'ਚ ਵੇਖਿਆ ਕੱਲੀ ਕਿ ਕਾਂਗਰਸ ਪਾਰਟੀ ਇਸ ਮੁੱਦੇ ਨੂੰ ਲੈ ਕੇ ਜ਼ਿਆਦਾ ਜ਼ਿਆਦਾ ਕਰ ਰਹੀ, ਹੋਰ ਵੀ ਕੋਈ ਇਸ ਤਰ੍ਹਾਂ ਦੀ ਜਥੇਬੰਦੀਆਂ?
ਨਹੀਂ ਜੀ, ਇਹ ਸਾਰੀਆਂ ਜਥੇਬੰਦੀਆਂ। ਕੱਲ ਬੀਐਸਪੀ, ਕੱਲ ਵੀ ਅਸੀਂ ਰੋਸ ਮਾਰਚ ਕੀਤਾ ਸੀ, ਉਹਦੇ ਵਿੱਚ ਸਾਰੀਆਂ ਘੱਟੋ ਘੱਟ ਪੰਜ ਜਿਹੜੀਆਂ ਪਾਰਟੀਆਂ ਔਰ ਜਥੇਬੰਦੀਆਂ ਨੇ ਵੱਖ-ਵੱਖ ਗਰੁੱਪਾਂ ਦੇ ਵਿੱਚ ਜਾ ਕੇ, ਜਿਨ੍ਹਾਂ ਦੇ ਵਿੱਚ ਸਾਰਿਆਂ ਦੀ ਕਿਸੇ ਦੀ 400 ਦੀ ਗਿਣਤੀ ਸੀ, ਕਿਸੇ ਦੀ 300, 250, 400, 500 ਦੀ ਗਿਣਤੀ ਦੇ ਵਿੱਚ, ਜੇ ਇਹ ਨਾ ਹੋ ਹੁਣ ਅਲੱਗ-ਅਲੱਗ ਕੀਤਾ, ਜੇ ਇਹ ਲੋਕ ਸਾਰੇ ਭਾਰਤ ਦੇ ਅੰਦਰ ਦਲਿਤ 34 ਕਰੋੜ, 64 ਕਰੋੜ, ਸੌਰੀ, 64 ਕਰੋੜ ਲੋਕ ਜੇ ਇਸ ਤੇ ਗੱਲ ਤੇ ਨਾ ਹੋਈ ਤੇ ਸੜਕਾਂ ਤੇ ਉਤਰਨਗੇ ਹੀ ਉਤਰਨਗੇ, ਇਹਨੂੰ ਕੋਈ ਨਹੀਂ ਰੋਕ ਸਕਦਾ।
ਬਾਈ ਜੀ, ਅੱਜ ਤੁਸੀਂ ਇਕੱਠੇ ਹੋਏ ਚੌਕ ਦੇ ਵਿੱਚ, ਕੀ ਕਰਦੇ ਹੋ ਟਾਈਮ ਤੇ?
ਅੱਜ ਸਾਡਾ ਜਿਹੜਾ ਐਸਸੀ ਸਮਾਜ ਆ, ਜੋ ਗ੍ਰਹਿ ਮੰਤਰੀ ਇਸ ਦੇਸ਼ ਦਾ, ਉਹਨੇ ਲੋਕ ਸਭਾ ਵਿੱਚ ਇੱਕ ਬੋਲਿਆ ਸੀ ਆ, ਤੁਸੀਂ ਅੰਬੇਦਕਰ ਅੰਬੇਦਕਰ ਲਾਈ ਆ। ਉਹ ਬਾਬਾ ਸਾਹਿਬ ਸਾਡਾ ਇੱਕ ਇੱਧਰ ਦਾ ਰਹਿਬਰ ਆ, ਸਾਡੇ ਵਾਸਤੇ ਉਹ ਭਗਵਾਨ ਆ, ਜਿਨ੍ਹਾਂ ਨੇ ਸਾਡੇ ਐਸਸੀ ਪਰਿਵਾਰਾਂ ਦਾ ਜਿਹੜਾ ਸਾਨੂੰ ਸਾਡੀ ਜੇ ਜਿਉਣ ਦੀ ਜ਼ਿੰਦਗੀ ਦਿੱਤੀ ਆ। ਵੈਸੇ ਤੇ ਬਾਬਾ ਸਾਹਿਬ ਸਾਰੇ ਸਮਾਜ ਦਾ ਆ, ਭਾਵੇਂ ਕੋਈ ਜਨਰਲ ਕੈਟਾਗਰੀ ਆ, ਭਾਵੇਂ ਐਸਸੀ ਆ, ਸਭ ਦਾ ਆ, ਸਭ ਨੂੰ ਅਧਿਕਾਰ ਦਿੱਤਾ ਆ। ਪਰ ਜੋ ਅੱਜ ਅਸੀਂ ਮਨੁ ਸਿਮਰਤੀ ਸਾੜੀ ਆ, ਬਾਬਾ ਸਾਹਿਬ ਕਈ ਸਾਲ ਪਹਿਲਾਂ ਹੀ ਸਾੜਤੀ ਸੀ। ਅੱਜ ਅਸੀਂ ਮੁਕਤਸਰ ਵਿੱਚ ਜਿਹੜੀ ਆ ਇਹ ਮਨੁ ਸਿਮਰਤੀ ਸਾੜੀ ਆ, ਇਹ ਬੀਜੇਪੀ ਸਰਕਾਰ ਦੇ ਵਿਰੁੱਧ ਆ। ਸਰਕਾਰ ਸਾਡੇ ਐਸਸੀਆਂ ਦੇ ਵਿਰੁੱਧ ਹੈ ਬੀਜੇਪੀ ਸਰਕਾਰ, ਕਿਉਂਕਿ ਅਸੀਂ ਰਾਸ਼ਟਰਪਤੀ ਨੂੰ ਮੰਗ ਕਰਦੇ ਆ ਕਿ ਜਿਹੜਾ ਅਮਿਤ ਸ਼ਾਹ ਗ੍ਰਹਿ ਮੰਤਰੀ ਦੇਸ਼ ਦਾ, ਇਹਨੂੰ ਅਹੁਦੇ ਤੋਂ ਹਟਾਇਆ ਜਾਵੇ, ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਤੋਂ ਵਿਰੋਧ ਦੀ ਆਵਾਜ਼ ਉੱਠੀ ਹੈ। ਅਗਰ ਅਮਿਤ ਸ਼ਾਹ ਜੇ ਮਾਫੀ ਨਹੀਂ ਮੰਗਦੇ ਤਾਂ ਅਗਲਾ ਸਟੈਪ ਤੁਹਾਡਾ ਕੀ ਹੋਵੇਗਾ?
ਅਮਿਤ ਸ਼ਾਹ ਨੂੰ ਜਿਹੜਾ ਸਾਡੇ ਸਮਾਜ ਦੇ ਘੁਟਨੇ ਇਹ ਟੇਕਣੇ ਪੈਣੇ ਆ। ਕੋਈ ਅਸੀਂ 2 ਅਪ੍ਰੈਲ ਨੂੰ ਜਿਹੜਾ ਇਕੱਠ ਕੀਤਾ ਸੀਗਾ, ਜਿਹੜਾ ਸਾਡਾ ਸੰਵਿਧਾਨ ਨੂੰ ਐਸਸੀ ਐਕਟ ਨੂੰ ਕਮਜ਼ੋਰ ਕੀਤਾ ਸੀਗਾ, ਕੋਈ ਇਹ ਕਾਂਗਰਸ ਪਾਰਟੀ ਦਾ ਇਕੱਲਾ ਨਹੀਂ ਹੈ, ਸਾਡੇ ਜਿੰਨਾ ਦੇਸ਼ ਵਿੱਚ ਵਸਦੇ ਸਾਡੇ ਐਸਸੀ ਪਰਿਵਾਰ ਸਭ ਦਾ ਬਾਬਾ ਸਾਹਿਬ ਆ। ਜੇ ਉਸਨੇ ਨਾ ਮਾਫੀ ਮੰਗੀ ਤਾਂ ਅਸੀਂ ਕਾਲ ਕਰਾਂਗੇ, ਮੀਟਿੰਗਾਂ ਕਰਕੇ ਪੂਰਾ ਭਾਰਤ ਵਿੱਚ ਬੰਦ ਕਰਾਂਗੇ, 2 ਅਪ੍ਰੈਲ ਤੋਂ ਬਾਅਦ ਭਾਰਤ ਬੰਦ ਕਰਾਂਗੇ। ਉਹ
ਜਿਵੇਂ ਦਲਿਤ ਸਮਾਜ ਅਲੱਗ-ਅਲੱਗ ਮੰਨ ਲਓ ਪੜਾਵਾਂ ਤੇ ਜਾ ਕੇ ਜਿਵੇਂ ਰੋਸ ਮੁਜ਼ਾਹਰੇ ਕਰ ਰਹੇ, ਕੀ ਇੱਕ ਥਾਂ ਤੇ ਇਕੱਠੇ ਹੋਣ ਦੀ ਕੀ ਅਪੀਲ ਕਰਨਾ ਚਾਹੁੰਦੇ ਆ?
ਅਸੀਂ ਸਭ ਨੂੰ ਅਪੀਲ ਕਰਦੇ ਹਾਂ, ਭਾਵੇਂ ਉਹ ਕਿਸੇ ਬਹੁਜਨ ਸਮਾਜ ਪਾਰਟੀ ਆ, ਭਾਵੇਂ ਕਾਂਗਰਸ ਪਾਰਟੀ ਆ, ਭਾਵੇਂ ਸਾਡੇ ਐਸਸੀ ਜਥੇਬੰਦੀਆਂ ਆ, ਅਸੀਂ ਸਾਰੇ ਇੱਕ ਮੰਚ ਤੇ ਇਕੱਠੇ ਹੋਵਾਂਗੇ। ਉਹ ਮੀਟਿੰਗ ਕਰਕੇ ਅਸੀਂ ਭਾਰਤ ਕਾਲ ਬੰਦ ਕਰਨ ਦੀ ਕਾਲ ਵੀ ਦੇ ਸਕਦੇ ਜੇ ਅੰਮ੍ਰਿਤਸਰ ਦੇ ਮਾਫੀ ਨਾ ਮੰਗੀ ਤਾਂ।